ਮੈਂ ਧੰਨਵਾਦ ਕਰਦਾ ਤੁਹਾਡਾ ਕਿ ਤੁਸੀਂ ਭਗਵੰਤ ਸਿੰਘ ਮਾਨ ਤੇ ਉਹਨਾਂ ਨੇ ਕਿਹਾ ਸਾਨੂੰ ਇੱਕ ਮੌਕਾ ਦਿਓ, ਸਾਨੂੰ ਦਿੱਤਾ। ਅਸੀਂ ਤੁਹਾਡੇ ਨਾਲ ਵਾਅਦਾ ਸੀਗਾ ਕਿ ਬਿਹਤਰ ਸਹੂਲਤਾਂ ਦੇਵਾਂਗੇ, ਅਸੀਂ ਲਗਾਤਾਰ ਉਹਦੇ ਵਾਸਤੇ ਕਰ ਰਹੇ ਹਾਂ। ਤੁਹਾਡੇ ਮੁਹੱਲਾ ਕਲੀਨਿਕ ਹੈ, ਬਹੁਤ ਅੱਛੇ ਚੱਲ ਰਹੇ ਆ ਜੀ। ਹਸਪਤਾਲਾਂ ਦੇ ਵਿੱਚ ਯੂਨੀਵਰਸਲ ਅਵੇਲੇਬਿਲਿਟੀ ਆਫ ਡਰੱਗਸ, ਦਵਾਈਆਂ ਦੀ ਜਿਹੜੀ ਹੈਗੀ ਆ, ਸਾਰੀਆਂ ਦਵਾਈਆਂ ਹਸਪਤਾਲ ਤੋਂ ਮਿਲਣਗੀਆਂ, ਉਹ ਦਵਾਈਆਂ ਮਿਲ ਰਹੀਆਂ। ਡਾਕਟਰ ਹੋਰ ਲਾਵਾਂਗੇ, ਸਟਾਫ ਨਰਸ ਭਰਤੀ ਕਰ ਰਹੇ ਹਾਂ, ANM ਭਰਤੀ ਕਰ ਰਹੇ ਹਾਂ, ਸਟਾਫ ਹੋਰ ਭਰਤੀ ਕਰ ਰਹੇ ਹਾਂ, ਉਹਨੂੰ ਬਿਹਤਰ ਕਰਾਂਗੇ ਅੱਗੇ ਵਾਸਤੇ। ਤੁਹਾਡਾ ਅਸੀਂ ਨਾ, ਇਹਨਾਂ ਨੇ ਮਾਨ ਸਾਹਿਬ ਨੇ ਦੀ ਸੋਚ ਹੈ, ਉਹਨਾਂ ਨੇ ਯੂਨੀਵਰਸਲ ਕਰਤਾ ਜਿਹੜਾ ਤੁਹਾਡਾ ਬੀਮਾ ਹੈਗਾ ਨਾ, ਉਹ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ, ਉਹ 10 ਲੱਖ ਦਾ ਕਵਰ ਹਰ ਫੈਮਿਲੀ ਨੂੰ ਮਿਲੇਗਾ। ਪੰਜਾਬ ਦੇ ਇੱਕ ਵੀ ਬੰਦੇ ਨੂੰ ਆਪਣੀ ਜੇਬ ਚੋਂ 1 ਰੁਪਈਆ ਨਹੀਂ ਖਰਚਣਾ ਪਏਗਾ। ਸਾਰਾ ਉਹ ਜਿਹੜਾ ਹੈਗਾ ਉਹਦੇ ਵਿੱਚ ਅਸੀਂ ਇਲਾਜ ਕਰਿਆ ਕਰਾਂਗੇ। ਉਹ ਸਕੀਮ ਬੜੀ ਜਲਦੀ ਲਾਗੂ ਕਰ ਰਹੇ ਹਾਂ। ਬਹੁਤ ਸਾਰੇ ਕੰਮ ਕਰ ਰਹੇ ਹਾਂ ਜੀ। ਮੈਂ ਇੱਥੇ ਸੱਤ ਡਾਕਟਰਾਂ ਦੀ ਪੋਸਟਿੰਗ ਕੀਤੀ ਹੈ, ਉਹਨਾਂ ਚੋਂ ਤਿੰਨ ਸ਼ਾਇਦ ਜੁਆਇਨ ਕਰ ਗਏ ਆ ਜੀ, ਬਾਕੀ ਹੌਲੀ ਹੌਲੀ ਜੁਆਇਨ ਕਰ ਰਹੇ ਆ। ਉਹਦੇ ਨਾਲ ਆਪਣੀਆਂ ਸਰਵਿਸਿਜ਼ ਹੈ। ਬਿਜ਼ੀ ਹਸਪਤਾਲ ਹੈ ਜੀ, ਵੱਡਾ ਹਸਪਤਾਲ ਹੈ ਸਾਡਾ, ਸਬ ਡਿਵੀਜ਼ਨ ਹਸਪਤਾਲ ਹੈ, ਕਈ ਜ਼ਿਲ੍ਹਾ ਹਸਪਤਾਲਾਂ ਦੇ ਬਰਾਬਰ OPD ਹੈ। OPD ਬਹੁਤ ਹੈ, ਲੋਕ ਬਹੁਤ ਆਉਂਦੇ ਆ ਤੇ ਉਹਨਾਂ ਦੀਆਂ ਸਰਵਿਸਿਜ਼ ਬਿਹਤਰ ਹੋਣ। ਦਵਾਈਆਂ ਆ ਗਈਆਂ, ਮੈਂ ਜਿੰਨੇ ਪੇਸ਼ੈਂਟਸ ਨੂੰ ਮਿਲਿਆ, ਸਭ ਕਹਿੰਦੇ ਸਾਨੂੰ ਦਵਾਈ ਸਾਰੀ ਮਿਲ ਰਹੀ ਹੈ। ਹੁਣ ਦਵਾਈ ਦੀ ਸਰਵਿਸ ਠੀਕ ਹੋ ਗਈ ਹੈ, ਡਾਇਗਨੋਸਟਿਕ ਟੈਸਟ ਠੀਕ ਹੋ ਗਏ ਆ, ਡਾਕਟਰਾਂ ਦੀ ਪੋਸਟਿੰਗ ਕਰ ਰਹੇ ਆ। ਸੋ ਕੋਸ਼ਿਸ਼ ਕਰ ਰਹੇ ਹਾਂ ਜੀ ਲਗਾਤਾਰ ਜਿਹੜੀ ਸਰਵਿਸਿਜ਼ ਹੈ ਉਹ ਪਹਿਲਾਂ ਨਾਲੋਂ ਬਿਹਤਰ ਹੋਣ। ਤੇ ਉਹਦਾ ਇੱਕ ਪਾਰਟ ਹੈ ਕਿ ਮੈਂ ਜਾ ਕੇ ਚੈੱਕ ਕਰਦਾ, ਪੇਸ਼ੈਂਟਸ ਤੋਂ ਫੀਡਬੈਕ ਲੈਣਾ, ਉਹਨਾਂ ਦੇ ਰਿਸ਼ਤੇਦਾਰਾਂ ਤੋਂ ਫੀਡਬੈਕ ਲੈਣਾ, ਡਾਕਟਰਸ ਤੋਂ ਵੀ ਫੀਡਬੈਕ ਲੈਣਾ ਵੀ ਤੁਹਾਨੂੰ ਕਿਹੜੀਆਂ ਕਿਹੜੀਆਂ ਦਿੱਕਤਾਂ ਹੈ, ਹੁਣ ਕਿਹੜੀਆਂ ਸੋਲਵ ਹੋ ਗਈਆਂ। ਜਿਹੜਾ ਕਾਲੋ ਮਾਜਰੇ ਵਾਲਾ, ਉਹਦੀ ਡਿਊਟੀ ਇੱਥੇ ਲਾਈ ਹੋਈ ਹੈ 3 ਦਿਨ, 3 ਦਿਨ ਕਿਸੇ ਹੋਰ ਦੀ ਲਾਉਂਦੇ ਹਾਂ ਅਸੀਂ। ਇਸ ਤਰ੍ਹਾਂ ਕੰਮ ਚਲਾ ਰਹੇ ਸੀਗੇ। ਹੁਣ ਜਿਹੜੇ ਨਵੇਂ ਆਏ ਆ ਪੋਸਟ ਗ੍ਰੈਜੂਏਟ ਪੀਡੀਆਟ੍ਰੀਸ਼ੀਅਨ, ਮੈਂ ਲੜਕੀ ਨੂੰ ਮਿਲ ਕੇ ਆਇਆ ਹੁਣੀ, ਇਹਨਾਂ ਕੋਲ ਪੀਡੀਆਟ੍ਰੀਸ਼ੀਅਨ ਤਿੰਨ ਹੋ ਗਏ ਹੁਣ। ਇੱਥੇ ਫਿਜ਼ੀਸ਼ੀਅਨ ਵੀ ਤਿੰਨ ਜਾਂ ਚਾਰ ਚਾਹੀਦੇ ਆ ਮੈਨੂੰ, ਜਿੰਨੇ ਜਿੰਨੇ, ਕਿਉਂਕਿ ਮੈਡੀਕਲ ਸਪੈਸ਼ਲਿਸਟ ਜ਼ਿਆਦਾ ਪ੍ਰੋਬਲਮ ਮੈਡੀਸਨ ਦੀਆਂ ਹੁੰਦੀਆਂ ਹੈਗੀਆਂ ਬਹੁਤ ਸਾਰੀਆਂ, ਉਹਦੇ ਨਾਲ ਪੇਸ਼ੈਂਟ ਨੂੰ ਜਿਹੜੀ ਸਹੂਲਤ ਹੈ ਬਿਹਤਰ ਮਿਲੇਗੀ। ਅਨਸਥੈਟਿਸਟ ਹੋਰ ਚਾਹੀਦੇ ਆ, ਡਿਫਰੈਂਟ ਸਪੈਸ਼ਲਿਸਟ ਸਾਰੇ ਚਾਹੀਦੇ ਆ, ਉਹ ਕਰ ਰਹੇ ਆ ਜੀ, ਪੋਸਟ ਕਰ ਰਹੇ ਆ। ਜਦੋਂ ਤੁਸੀਂ ਕੋਈ ਕੰਪਲੇਨ ਕਰਨੀ ਹੈ ਨਾ ਜੀ, ਮੈਨੂੰ ਕੋਈ ਐਕਸ਼ਨੇਬਲ ਇਨਫੋਰਮੇਸ਼ਨ ਦਿਓ ਕਿ ਇੱਦਾਂ ਨਹੀਂ ਵੀ ਜਨਰਲ ਡਾਕਟਰ ਇੱਥੇ ਨਹੀਂ ਬਹਿੰਦੇ, ਆਪਣੇ ਕਲੀਨਿਕ ਤੇ ਬਹਿੰਦੇ ਆ। ਮੈਨੂੰ ਤੁਸੀਂ ਦੱਸੋਗੇ ਵੀ ਦੇਖੋ, ਜਿਹੜੀ ਮੈਨੂੰ ਤੁਸੀਂ ਦੱਸੋਗੇ ਵੀ ਆਹ ਇੱਕ ਡਾਕਟਰ ਹੈ ਜਿਹੜਾ ਇੱਥੇ ਨਹੀਂ ਬਹਿੰਦਾ। ਦੂਜੀ ਉਹਦੇ 'ਚ ਅਗਲੀ ਗੱਲ ਇਹ ਆ ਵੀ ਜਿਵੇਂ ਹਸਪਤਾਲ ਦਾ ਟਾਈਮ ਹੈ, ਇੱਥੇ ਹਸਪਤਾਲ ਦੇ ਵਿੱਚ ਪੇਸ਼ੈਂਟ ਹੈ ਤੇ ਉਹ ਕਲੀਨਿਕ ਤੇ ਕਿਤੇ ਬੈਠਾ ਮਰੀਜ਼ ਦੇਖ ਰਿਹਾ, ਉਹਦੀ ਮੈਨੂੰ ਐਵੀਡੈਂਸ ਦੇ ਦਿਓ, ਐਕਸ਼ਨ ਨਾਲ ਦੀ ਨਾਲ ਹੋ ਜਾਏਗਾ।